ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੈ ਭੀਮ, ਜੈ ਸੰਵਿਧਾਨ, ਜੈ ਵਾਲਮੀਕੀ। ਮੈਂ ਵੀਰ ਕ੍ਰਾਂਤੀ ਚੌਹਾਨ ਮਜੀਠਾ, ਅਮਰ ਸ਼ਹੀਦ ਬਾਬਾ ਜੀਵਨ ਸਿੰਘ ਜੀ ਈ ਰਿਕਸ਼ਾ ਵੈਲਫੇਅਰ ਐਸੋਸੀਏਸ਼ਨ ਰਜਿਸਟਰਡ ਪੰਜਾਬ। ਅੱਜ ਜੋ ਇੱਥੇ ਮਹੀਨਾਵਾਰੀ ਦੀ ਜੋ ਹਰ ਮਹੀਨੇ ਜਾਣੀ ਕਿ ਸਾਡੀ ਮੀਟਿੰਗ ਹੁੰਦੀ ਆ ਦਸ ਤਰੀਕ ਤੇ, ਅੱਜ ਵੀ ਉਸ ਸੰਬੰਧ ਦੇ ਵਿੱਚ ਸਾਡੇ ਜਿੰਨੇ ਯੂਨੀਅਨ ਦੇ ਅਹੁਦੇਦਾਰ ਜਾਂ ਮੈਂਬਰ ਸਾਹਿਬਾਨ ਨੇ, ਸਾਰੇ ਇੱਥੇ ਹਾਜ਼ਰ ਹੋਏ ਨੇ। ਮੈਂ ਇਹਨਾਂ ਦਾ ਪਹਿਲੋਂ ਤਹਿ ਦਿਲੋਂ ਧੰਨਵਾਦ ਕਰਦਾ ਹਾਂ। ਤੇ ਅੱਜ ਜੋ ਟ੍ਰੈਫਿਕ ਦਾ ਮਾਹੌਲ ਹੈ ਤੇ ਜੋ ਯਾਨੀ ਕਿ ਟ੍ਰੈਫਿਕ ਪੁਲਿਸ ਨੇ ਡਰਾਈਵਰਾਂ ਨੂੰ ਹਦਾਇਤਾਂ ਦਿੱਤੀਆਂ ਸਨ, ਸਾਡੀ ਜਿਹੜੀ ਯੂਨੀਅਨ ਆ ਉਹ ਬਿਲਕੁਲ ਪ੍ਰਸ਼ਾਸਨ ਦੇ ਨਾਲ ਜਿਹੜਾ ਵਾ ਮੋਢੇ ਨਾਲ ਮੋਢਾ ਲਾ ਕੇ ਜਿਹੜੀ ਆ ਚੱਲ ਰਹੀ ਆ ਤੇ ਟ੍ਰੈਫਿਕ ਨਿਯਮਾਂ ਦੀ ਜਿਹੜੀ ਆ ਉਹ ਪਾਲਣਾ ਕਰ ਰਹੀ ਆ। ਤੇ ਮੇਰੀ you- union ਵੱਲੋਂ, ਜਥੇਬੰਦੀ ਵੱਲੋਂ, ਦੂਸਰੀਆਂ ਵੀ ਜਥੇਬੰਦੀਆਂ ਜੋ ਈ ਰਿਕਸ਼ਾ ਯਾਨੀ ਕਿ ਚਲਵਾ ਰਹੀਆਂ ਨੇ, ਉਹਨਾਂ ਨੂੰ ਵੀ ਹਦਾਇਤ ਹੈ ਵੀ ਜਿੰਨੇ ਵੀ ਡਰਾਈਵਰ ਨੇ ਸਾਰਿਆਂ ਨੂੰ ਯੂਨੀਫਾਰਮਾਂ ਪਾਈਆਂ ਜਾਣ, ਜੋ ਕਿ ਉੱਥੋਂ ਟੂਰਿਸਟ ਆਉਂਦਾ ਆ, ਗਾਂਹ ਹੁਣ ਛੁੱਟੀਆਂ ਦੇ ਤਿਉਹਾਰ ਚੱਲਣੇ ਆ, ਬਾਹਰੋਂ ਟੂਰਿਸਟ ਆਉਣਾ ਵਾ, ਉਹਨਾਂ ਨੂੰ ਸਹੀ ਤਰੀਕੇ ਦੇ ਨਾਲ ਸਾਡੇ ਡਰਾਈਵਰ ਭਰਾਵਾਂ ਵੱਲੋਂ ਗਾਈਡ ਸਹੀ ਤਰੀਕੇ ਦੇ ਨਾਲ ਕੀਤਾ ਜਾਵੇ ਤਾਂ ਕਿ ਉਹ ਸ੍ਰੀ ਗੁਰੂ ਰਾਮਦਾਸ ਦੀ ਨਗਰੀ ਦੇ ਵਿੱਚ ਸ੍ਰੀ ਗੁਰੂ ਰਾਮਦਾਸ ਦਾ ਆਸ਼ੀਰਵਾਦ ਦੇ ਨਾਲ ਨਾਲ ਉਹ ਡਰਾਈਵਰ ਜਿਹੜਾ ਵਾ, ਜਿਹੜਾ ਸਵਾਰੀ ਨੂੰ ਇੱਥੋਂ ਉੱਥੇ ਪਹੁੰਚਾਉਂਦਾ ਹੈ, ਉਸ ਦਾ ਵੀ ਜਿਹੜੀ ਆ ਸਵਾਰੀ ਆਪ ਤਾਰੀਫ ਕਰ ਸਕੇ। ਸਾਡੀ ਜਿੰਨੇ ਯੂਨੀਅਨ ਦੇ ਮੈਂਬਰ ਸਾਹਿਬਾਨ ਨੇ, ਉਹਨਾਂ ਸਾਰਿਆਂ ਹੀ ਤਕਰੀਬਨ ਯੂਨੀਫਾਰਮਾਂ ਵੀ ਪਾਈਆਂ ਨੇ ਤੇ ਨੇਮ ਪਲੇਟਾਂ ਵੀ ਲਾਈਆਂ ਨੇ। ਵੇਖੋ ਜੀ, ਸਾਡੇ ਐਸਪੀ ਹਰਪਾਲ ਸਿੰਘ ਜੀ, ਜਿਨ੍ਹਾਂ ਨੇ ਬਹੁਤ ਹੀ ਸੁਚੱਜੇ ਢੰਗ ਦੇ ਨਾਲ ਟ੍ਰੈਫਿਕ ਨਿਯਮਾਂ ਦੀ ਜੋ ਡਰਾਈਵਰਾਂ ਨੂੰ ਵੀ ਪਾਲਣਾ ਕਰਾਈ, ਜਿਨ੍ਹਾਂ ਨੂੰ ਨਹੀਂ ਪਤਾ ਉਹਨਾਂ ਨੂੰ ਆਪਣੇ ਤਰੀਕੇ ਦੇ ਨਾਲ ਬੜੇ ਹੀ ਪਿਆਰ ਦੇ ਨਾਲ ਸਮਝਾਇਆ। ਤੇ ਅਸੀਂ ਜੋ ਮੈਡਮ ਆਏ ਨੇ, ਕਹਿੰਦੇ ਸਰ ਟ੍ਰਾਂਸਫਰ ਹੋ ਗਏ ਨੇ, ਅਸੀਂ ਉਹਨਾਂ ਨੂੰ ਵੀ ਬੇਨਤੀ ਕਰਦੇ ਹਾਂ ਕਿ ਅਸੀਂ ਜਿਹੜੀ ਜਥੇਬੰਦੀ ਯੂਨੀਅਨ ਆ, ਅਸੀਂ ਟ੍ਰੈਫਿਕ ਪੁਲਿਸ ਦੇ ਨਾਲ ਜਿਹੜਾ ਵਾ ਮੋਢੇ ਨਾਲ ਮੋਢਾ ਲਾ ਕੇ ਚੱਲਾਂਗੇ। ਜੋ ਵੀ ਇਹਨਾਂ ਦੇ ਨਿਯਮ ਆ, ਅਸੀਂ ਸਾਡੀ ਯੂਨੀਅਨ ਜਿਹੜੀ ਆ ਉਹਨਾਂ ਦੀ ਪਾਲਣਾ ਕਰੂਗੀ।
ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਮਰ ਸ਼ਹੀਦ ਬਾਬਾ ਜੀਵਨ ਸਿੰਘ ਜੀ ਈ ਰਿਕਸ਼ਾ ਯੂਨੀਅਨ ਵੱਲੋਂ ਸਾਰੇ ਅਸੀਂ ਵੀਰ ਇਕੱਤਰ ਹੋਏ ਹਾਂ। ਅਸੀਂ ਜਿਹੜੀ ਅੱਜ ਮੀਟਿੰਗ ਕਰ ਰਹੇ ਹਾਂ ਟ੍ਰੈਫਿਕ ਨਿਯਮਾਂ ਵੱਲੋਂ ਕਿ ਜਿਹੜੇ ਸਾਨੂੰ ਐਸਪੀ ਹਰਪਾਲ ਸਿੰਘ ਜੀ ਨੇ ਕਿਹਾ ਸੀ ਕਿ ਤੁਸੀਂ ਆਪਣੇ ਅਨੁਸ਼ਾਸਨ ਵਿੱਚ ਚੱਲੋ, ਆਪਣੀ ਯੂਨੀਫਾਰਮ ਪਾ ਕੇ ਚੱਲੋ, ਕਿਉਂਕਿ ਅਸੀਂ ਵੀ ਆਪਣੀ ਯੂਨੀਅਨ ਵੱਲੋਂ ਉਹਨਾਂ ਨੂੰ ਅਪੀਲ ਕੀਤੀ ਸੀ ਕਿ ਸਾਨੂੰ ਇੱਕ ਪਹਿਚਾਣ ਦਿਓ ਕਿ ਸਾਡੇ ਡਰਾਈਵਰ ਮਤਲਬ ਕਿ ਯੂਨੀਫਾਰਮ ਅਲਾਉਡ ਕਰੋ। ਸਾਡੀ ਪ੍ਰਸ਼ਾਸਨ ਨੇ ਆਵਾਜ਼ ਸੁਣ ਕੇ ਸਾਨੂੰ ਇੱਕ ਡਰਾਈਵਰਾਂ ਨੂੰ ਯੂਨੀਫਾਰਮ ਦੇ ਦਿੱਤੀ ਆ ਤੇ ਸਾਡੇ ਜਿਹੜੇ ਆ ਸਾਡੇ ਕਾਰਡ ਹੈਗੇ ਆ, ਇਹ ਸਾਡੇ ਯੂਨੀਅਨ ਵੱਲੋਂ ਕਾਰਡ ਬਣਾਏ ਗਏ ਆ। ਤੇ ਅਸੀਂ ਇਸ ਸੰਬੰਧ ਵਿੱਚ ਹੋਏ ਆ ਕਿ ਹਰ ਬੰਦਾ ਆਪਣੇ ਅਨੁਸ਼ਾਸਨ ਨਾਲ ਚੱਲੇ, ਆਪਣੇ ਡਰਾਈਵਰ ਨੂੰ ਆਪਣੇ ਰੂਲ ਨੂੰ ਚਲਾਵੇ, ਟ੍ਰੈਫਿਕ ਦਾ ਪਾਲਣਾ ਕਰੇ।
ਤੇ ਅਸੀਂ ਹੁਣ ਸਾਰੇ ਪੰਜਾਬ ਨੂੰ ਤੇ ਸਾਰੇ ਅੰਮ੍ਰਿਤਸਰ ਨੂੰ ਅਪੀਲ ਕਰਦੇ ਆ, ਚਾਹੇ ਉਹ ਆਟੋ ਵਾਲਾ ਵਾ, ਚਾਹੇ ਟੈਕਸੀ ਡਰਾਈਵਰ ਆ, ਕਿ ਵੀਰੋ ਆਪਣੀ ਵਰਦੀ ਪਾ ਕੇ ਅਨੁਸ਼ਾਸਨ ਚੱਲੋ ਤੇ ਪੰਜਾਬ ਨੂੰ ਤੇ ਅੰਮ੍ਰਿਤਸਰ ਨੂੰ ਇੱਕ ਬਹੁਤ ਸੋਹਣੀ ਆਪਾਂ ਗਾਈਡੈਂਸ ਦਈਏ, ਕਿਉਂਕਿ ਜਿਹੜਾ ਇੱਥੇ ਬਹੁਤ ਜ਼ਿਆਦਾ ਟੂਰਿਸਟ ਆਂਦਾ ਵਾ, ਉਹਨੂੰ ਆਪਾਂ ਅੱਛੀ ਗਾਈਡੈਂਸ ਦੇਵਾਂਗੇ ਤਾਂ ਉਹ ਦਸਾਂ ਨੂੰ ਜਾ ਕੇ ਦੱਸੇਗਾ ਕਿ ਅੰਮ੍ਰਿਤਸਰ ਦੇ ਜਿਹੜੇ ਡਰਾਈਵਰ ਆ, ਚਾਹੇ ਉਹ ਈ ਰਿਕਸ਼ਾ ਵਾਲੇ ਆ, ਚਾਹੇ ਟੈਕਸੀ ਵਾਲੇ ਆ, ਚਾਹੇ ਆਟੋ ਵਾਲੇ ਵੀਰ ਆ, ਇਹ ਬਹੁਤ ਅੱਛੇ ਗਾਈਡ ਕਰਦੇ ਆ, ਬਹੁਤ ਅੱਛੇ ਆ ਤੇ ਆਪਣਾ ਰੋਜੀ ਰੋਟੀ ਦਾ ਜਿਹੜਾ ਰੁਜ਼ਗਾਰ ਉਹ ਅੱਗੇ ਚੱਲਦਾ ਜਾਏਗਾ ਤੇ ਗੁਰੂ ਨਗਰ ਦੀ ਵਾਹ ਵਾਹ ਹੋਏਗੀ, ਗੁਰੂ ਨਾਨਕ ਦੀ ਅ, ਬਹੁਤ ਪ੍ਰਸ਼ੰਸਾ ਹੋਏਗੀ।